ਅਸੀਂ ਵਰਕਆਊਟ ਜਦੋਂ ਕਰਦੇ ਆ ਨਾ, ਉਹ ਸਾਡੇ ਜਿਹੜੇ ਮਸਲ ਨੇ ਬਰੀਕ ਬਰੀਕ ਟੁੱਟਦੇ ਨੇ ਤੇ ਉਹਦੀ ਰਿਪੇਅਰ ਕਰਨ ਦੇ ਵਿੱਚ ਜਦੋਂ ਤੱਕ ਅਸੀਂ ਪ੍ਰੋਟੀਨ ਖਾਵਾਂਗੇ, ਅਸੀਂ ਹੈਲਦੀ ਰਵਾਂਗੇ। ਜਦੋਂ ਅਸੀਂ ਪ੍ਰੋਟੀਨ ਨਹੀਂ ਖਾਵਾਂਗੇ, ਉਦੋਂ ਅਸੀਂ ਜਿਹੜਾ ਤੁਹਾਡਾ ਬੋਡੀ weight ਆ ਜਿਹੜਾ ਕੰਟਰੋਲ ਰਹਿੰਦਾ, ਬੋਡੀ weight ਤੁਹਾਡਾ ਘਟਦਾ ਵਾ, ਮਸਲ ਸਾਈਜ਼ ਵੱਧਦਾ ਵਾ। ਉਦੋਂ ਤੱਕ ਜਿਹੜਾ ਤੁਹਾਡਾ ਬੋਡੀ weight ਆ ਤੁਹਾਡਾ ਘਟਣਾ ਨਹੀਂ ਹੈਗਾ। ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਹਨਾ, ਹੈਲਦੀ ਰਹੋਗੇ, ਤੁਹਾਡਾ ਜਿਹੜਾ ਬੋਡੀ weight ਆ ਉਹ ਵੀ ਤੁਹਾਡਾ ਘਟਣਾ ਸ਼ੁਰੂ ਹੋ ਜਾਏਗਾ ਜੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Mr.SAROAY - FITNESS ਦੇ ਵਿੱਚ ਹੀ। ਸੋ ਦੋਸਤੋ, ਆਪਾਂ ਅੱਜ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਜਿਹੜਾ ਪ੍ਰੋਟੀਨ ਆ ਸਾਡੇ ਲਈ ਕਿੰਨਾ ਜ਼ਰੂਰੀ ਆ। ਦੇਖੋ, ਜੇ ਤੁਹਾਡਾ ਬੋਡੀ weight ਬਹੁਤ ਜ਼ਿਆਦਾ ਵਧਿਆ ਹੋਇਆ ਵਾ ਨਾ, ਤੁਹਾਡਾ ਢਿੱਡ ਬਾਹਰ ਆ, ਤੁਹਾਡੇ ਥਾਈ ਬਹੁਤ ਵੱਡੇ ਆ, ਤੁਹਾਡੀ ਹਿੱਪ ਬਹੁਤ ਜ਼ਿਆਦਾ ਵਾ, ਜਾਂ ਪਿੱਛੇ ਬੈਕ ਦੇ ਉੱਤੇ ਤੁਹਾਡੇ ਫੈਟ ਬਹੁਤ ਜ਼ਿਆਦਾ ਚੜੀ ਹੋਈ ਆ, ਤੁਸੀਂ ਨਾ ਵਰਕਆਊਟ ਵੀ ਕਰਕੇ ਦੇਖ ਲਿਆ, diet ਵੀ ਤੁਸੀਂ ਖਾ ਕੇ ਦੇਖ ਲਈ, ਪਰ ਤੁਹਾਡਾ ਜਿਹੜਾ ਬੋਡੀ weight ਆ ਉਹ ਘਟਿਆ ਨਹੀਂ ਹੈਗਾ। ਜਿਹੜਾ ਤੁਹਾਡਾ ਬੋਡੀ weight ਆ ਜੀ ਉਹ ਕਿਉਂ ਨਹੀਂ ਘਟਦਾ ਹੈਗਾ? ਉਹ ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਵਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਦੇਖੋ, ਜਿਹੜਾ ਪ੍ਰੋਟੀਨ ਆ ਸਾਡੇ ਲਈ ਪ੍ਰੋਟੀਨ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਜਦੋਂ ਤੱਕ ਸਾਡੀ diet ਦੇ ਵਿੱਚ ਜੋ ਵੀ ਅਸੀਂ ਖਾਂਦੇ ਆ ਡੇਲੀ ਦੇ ਵਿੱਚ, ਸਾਨੂੰ ਪ੍ਰੋਟੀਨ ਚਾਹੀਦਾ ਹੀ ਚਾਹੀਦਾ ਹੁੰਦਾ ਵਾ। ਜਿੰਨਾ ਸਾਡੀ ਬੋਡੀ ਦੇ ਵਿੱਚ ਪ੍ਰੋਟੀਨ ਜਾਊਗਾ ਨਾ, ਤੁਹਾਡਾ ਜਿਹੜਾ ਬੋਡੀ weight ਆ ਉਨੀ ਛੇਤੀ ਘਟੇਗਾ। ਅਸੀਂ ਕੀ ਕਰਦੇ ਆ, ਜਦੋਂ ਅਸੀਂ ਕੋਈ ਵੀ ਮੀਲ ਅਸੀਂ ਖਾਂਦੇ ਆ, ਮੰਨ ਕੇ ਚੱਲੋ ਤੁਸੀਂ ਤਿੰਨ ਟਾਈਮ ਖਾਂਦੇ ਆ, ਹਨਾ, ਤੁਸੀਂ ਬ੍ਰੇਕਫਾਸਟ ਕਰਦੇ ਹੋ, ਲੰਚ ਕਰਦੇ ਹੋ, ਡਿਨਰ ਕਰਦੇ ਹੋ, ਉਸ ਤੋਂ ਬਿਨਾਂ ਤੁਸੀਂ ਕੁਝ ਨਹੀਂ ਖਾਂਦੇ ਹੈਗੇ, ਤਾਂ ਉਹਦੇ ਵਿੱਚ ਤੁਸੀਂ ਇਹ ਚੀਜ਼ ਦੇਖਿਆ ਕਰੋ ਵੀ ਉਹਦੇ ਵਿੱਚ ਤੁਹਾਡੇ ਲਈ ਮਤਲਬ ਵੀ ਪ੍ਰੋਟੀਨ ਹੈਗਾ ਉਹਦੇ ਵਿੱਚ। ਬਹੁਤ ਲੋਕ ਇਹੋ ਜਿਹੇ ਨੇ ਜਿਨ੍ਹਾਂ ਦੀ diet ਦੇ ਵਿੱਚ ਪ੍ਰੋਟੀਨ ਸ਼ਾਮਿਲ ਹੀ ਨਹੀਂ ਹੁੰਦਾ ਹੈਗਾ। ਜਦੋਂ ਤੱਕ ਤੁਸੀਂ ਪ੍ਰੋਟੀਨ ਨੂੰ ਤੁਸੀਂ ਸ਼ਾਮਿਲ ਨਹੀਂ ਕਰੋਗੇ ਆਪਣੀ diet ਦੇ ਵਿੱਚ, ਤੁਸੀਂ ਜਿੰਨਾ ਮਰਜ਼ੀ ਵਰਕਆਊਟ ਕਰ ਲਓ, ਜਿੰਨਾ ਮਰਜ਼ੀ ਤੁਸੀਂ ਮਤਲਬ ਵੀ ਹੋਰ ਕੁਝ ਡਾਈਟਿੰਗ ਤੇ ਰਹੀ ਚਲੋ, ਤੁਹਾਡਾ ਬੋਡੀ weight ਘਟਣਾ ਨਹੀਂ ਹੈਗਾ। ਕਿਉਂਕਿ ਦੇਖੋ, ਜਿਹੜਾ ਪ੍ਰੋਟੀਨ ਆ ਨਾ, ਇੱਕ ਤਾਂ ਉਹਨੇ ਸਾਡੇ ਅੰਦਰ ਜਿਹੜਾ ਮਸਲ ਆ, ਮਸਲ ਉਹਨੇ ਬਣਾਉਣਾ ਵਾ, ਮਸਲ ਬਣਾਏਗਾ ਤੇ ਜਿਹੜੀ ਤੁਹਾਡੀ ਫੈਟ ਆ ਜਿਹੜੀ ਉਹ ਘਟਾਏਗਾ, ਯਾਨੀ ਕਿ ਤੁਹਾਡਾ ਜਿਹੜਾ ਬੋਡੀ weight ਵਧਿਆ ਹੋਇਆ ਵਾ ਉਹਨੇ ਬੋਡੀ weight ਘਟਾਉਣ ਦੇ ਵਿੱਚ ਤੁਹਾਡੀ ਮਦਦ ਕਰਨੀ ਆ, ਤੇ ਜਿਹੜਾ ਮਸਲ ਆ ਤੁਹਾਡਾ ਮਸਲ ਨੂੰ ਸਟਰੋਂਗ ਕਰੇਗਾ ਤੇ ਮਸਲ ਦਾ ਜਿਹੜਾ ਸਾਈਜ਼ ਆ ਉਹ ਵਧੇਗਾ ਹੀ ਵਧੇਗਾ। ਤੁਸੀਂ ਬੋਡੀ ਬਿਲਡਰ ਦੇਖੇ ਹੋਣੇ, ਜਿਹੜੇ ਬੋਡੀ ਬਿਲਡਰ ਨੇ, ਵਧੀਆ ਵਧੀਆ ਬੋਡੀ ਬਿਲਡਰ ਨੇ, ਉਹ ਆਪਣਾ ਜਿਹੜਾ ਪ੍ਰੋਟੀਨ ਆ ਨਾ ਉਹ ਲੋੜ ਤੋਂ ਵੱਧ ਖਾਂਦੇ ਨੇ, ਤਾਂ ਕਰਕੇ ਉਹਨਾਂ ਦੇ ਜਿਹੜੇ ਮਸਲ ਨੇ ਉਹਨਾਂ ਦਾ ਮਸਲ ਸਾਈਜ਼ ਆ ਜਿਹੜਾ ਉਹਨਾਂ ਦਾ ਵਧਿਆ ਹੋਇਆ ਵਾ, ਮਸਲ ਦੀ ਉਹਨਾਂ ਦੀ ਗਰੋਥ ਛੇਤੀ ਹੁੰਦੀ ਹੈ, ਕਿਉਂਕਿ ਉਹ ਆਪਣੀ ਹਰ ਇੱਕ diet ਦੇ ਵਿੱਚ, ਹਰ ਇੱਕ ਮੀਲ ਦੇ ਵਿੱਚ ਉਹ ਆਪਣਾ ਮਤਲਬ ਵੀ ਪ੍ਰੋਟੀਨ ਐਡ ਕਰਦੇ ਹੀ ਕਰਦੇ ਆ। ਆਂਡੇ ਹੋ ਗਏ, ਚਿਕਨ ਹੋ ਗਿਆ, ਉਹਦਾ ਐਡ ਕਰਦੇ ਹੀ ਕਰਦੇ ਆ। ਉਸ ਤੋਂ ਇਲਾਵਾ ਮਤਲਬ ਵੀ ਵੇ ਪ੍ਰੋਟੀਨ ਹੋ ਗਏ, ਜਿਹੜੇ ਡੱਬੇ ਵਾਲੇ ਪ੍ਰੋਟੀਨ ਹੁੰਦੇ ਆ ਨਾ ਵਧੀਆ, ਉਹ ਵੀ ਐਡ ਕਰਦੇ ਨੇ। ਉਸ ਤੋਂ ਬਿਨਾਂ ਮੰਨ ਕੇ ਚਲੋ ਕੋਈ ਚੀਜ਼ ਖਾਣੀ ਹੈ ਜਾਂ 11-12 ਵਜੇ ਕੋਈ ਵੀ ਮੀਲ ਲੈਣੀ ਆ, ਤਾਂ ਵੇ ਆਈਸੋਲੇਟ ਪ੍ਰੋਟੀਨ ਹੋ ਗਿਆ ਜਾਂ ਇਕੱਲਾ ਵੇ ਪ੍ਰੋਟੀਨ ਹੋ ਗਿਆ, ਉਹ ਮਤਲਬ ਲੈਂਦੇ ਹੀ ਲੈਂਦੇ ਨੇ। ਉਹਦੇ ਨਾਲ ਕੀ ਹੈ ਕਿ ਜਿਹੜਾ ਤੁਹਾਡਾ ਬੋਡੀ weight ਆ ਜਿਹੜਾ ਕੰਟਰੋਲ ਰਹਿੰਦਾ, ਬੋਡੀ weight ਤੁਹਾਡਾ ਘਟਦਾ ਵਾ, ਮਸਲ ਸਾਈਜ਼ ਵੱਧਦਾ ਵਾ, ਤੇ ਉਹਦੇ ਨਾਲ ਤੁਸੀਂ ਆਪਣੇ ਆਪ ਨੂੰ ਫਿੱਟ ਮਹਿਸੂਸ ਕਰੋਗੇ। ਸੋ ਇਸ ਕਰਕੇ ਜਦੋਂ ਵੀ ਤੁਸੀਂ ਕੋਈ ਨਾ ਕੋਈ ਚੀਜ਼ ਖਾਣੀ ਆ ਨਾ, ਤੁਸੀਂ ਇਹ ਚੀਜ਼ ਦੇਖਿਆ ਕਰੋ ਪਹਿਲਾਂ ਵੀ ਯਾਰ ਸਾਨੂੰ ਇਹਦੇ ਵਿੱਚ ਵੀ ਕਿੰਨਾ ਪ੍ਰੋਟੀਨ ਮਿਲਦਾ ਪਿਆ, ਕਿੰਨੀ ਫੈਟ ਮਿਲਦੀ ਪਈ ਆ, ਕਿੰਨਾ ਇਹਦੇ ਵਿੱਚ ਕਾਰਬੋਹਾਈਡਰੇਟ ਮਿਲਦਾ ਪਿਆ ਵਾ। ਜੇ ਤਾਂ ਦੇਖੋ ਪ੍ਰੋਟੀਨ ਵਾਲੀ ਚੀਜ਼ ਤੁਹਾਡੇ ਨੂੰ ਜ਼ਿਆਦਾ ਮਿਲਦੀ ਪਈ ਹੈ ਤਾਂ ਤੁਸੀਂ ਖਾ ਸਕਦੇ ਹੋ। ਜਦੋਂ ਵੀ ਤੁਸੀਂ ਬ੍ਰੇਕਫਾਸਟ ਕਰਨਾ ਵਾ, ਬ੍ਰੇਕਫਾਸਟ ਕਰਨਾ, ਲੰਚ ਕਰਨਾ, ਡਿਨਰ ਕਰਨਾ, ਉਹਦੇ ਵਿੱਚ ਪ੍ਰੋਟੀਨ ਐਡ ਕਰਨਾ ਹੀ ਕਰਨਾ ਵਾ। ਹੁਣ ਤੁਸੀਂ ਕਹੋਗੇ ਕਿ ਵੀਰ ਜੀ, ਅਸੀਂ ਤਾਂ ਮਤਲਬ ਜਿਹੜੇ ਡੱਬੇ ਵਾਲੇ ਪ੍ਰੋਟੀਨ ਉਹ ਨਹੀਂ ਖਾ ਸਕਦੇ ਹੈਗੇ। ਕੋਈ ਦਿੱਕਤ ਨਹੀਂ, ਨਾ ਖਾਓ, ਹਨਾ। ਤੁਸੀਂ ਕੀ ਕਰੋ, ਜੇ ਤਾਂ ਤੁਸੀਂ ਨੌਨ ਵੈਜ ਖਾ ਲੈਂਦੇ ਹੋ, ਨੌਨ ਵੈਜ ਦੇ ਵਿੱਚ ਤੁਸੀਂ ਆਂਡੇ ਐਡ ਕਰ ਲਓ ਬ੍ਰੇਕਫਾਸਟ ਦੇ ਵਿੱਚ, ਜਿਵੇਂ ਆਂਡੇ ਦੀ ਭੁਰਜੀ ਬਣਾ ਲਈ, ਆਂਡੇ ਦੀ ਆਮਲੇਟ ਬਣਾ ਲਈ, ਉਬਲੇ ਹੋਏ ਆਂਡੇ ਖਾ ਸਕਦੇ ਹੋ ਤੁਸੀਂ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜੇ ਤੁਸੀਂ ਆਂਡੇ ਵਗੈਰਾ ਨਹੀਂ ਖਾਂਦੇ ਹੈਗੇ ਨੌਨ ਵੈਜ, ਤਾਂ ਤੁਸੀਂ ਕੀ ਕਰੋ, ਤੁਸੀਂ ਪਨੀਰ ਐਡ ਕਰ ਲਓ, ਹਨਾ। 150-200 ਗ੍ਰਾਮ ਪਨੀਰ ਐਡ ਕਰ ਲਓ ਬ੍ਰੇਕਫਾਸਟ ਦੇ ਵਿੱਚ। ਕੱਚਾ ਪਨੀਰ ਵੀ ਖਾ ਸਕਦੇ ਹੋ ਜਾਂ ਪਨੀਰ ਦੀ ਭੁਰਜੀ ਬਣਾ ਸਕਦੇ ਹੋ ਓਲੀਵ ਆਇਲ ਪਾ ਕੇ ਨਾ, ਦੂਜਾ ਤੇਲ ਨਹੀਂ ਪਾਉਣਾ ਹੈਗਾ, ਓਲੀਵ ਆਇਲ ਪਾ ਲਓ, ਉਹ ਤੁਸੀਂ ਪਨੀਰ ਦੀ ਭੁਰਜੀ ਬਣਾ ਸਕਦੇ ਹੋ, ਪਨੀਰ ਸੈਂਡਵਿਚ ਬਣਾ ਸਕਦੇ ਹੋ ਤੁਸੀਂ, ਹਨਾ। ਜਦੋਂ ਤੁਸੀਂ ਲੰਚ ਕਰਨਾ, ਲੰਚ ਦੇ ਵਿੱਚ ਵੀ ਤੁਸੀਂ ਇਹ ਦੇਖੋ ਵੀ ਤੁਸੀਂ ਤੁਹਾਡੇ ਲੰਚ ਦੇ ਵਿੱਚ, ਮੀਲ ਦੇ ਵਿੱਚ ਕੋਈ ਵੀ ਤੁਸੀਂ ਫੂਡ ਲੈ ਰਹੇ ਹੋ, ਉਹਦੇ ਵਿੱਚ ਪ੍ਰੋਟੀਨ ਕਿੰਨਾ ਵਾ, ਹਨਾ। ਜਿਹੜਾ ਪ੍ਰੋਟੀਨ ਸਾਰਿਆਂ ਨਾਲੋਂ ਵੱਧ ਮਾਤਰਾ ਦੇ ਵਿੱਚ ਜਿਹਦੇ ਵਿੱਚ ਹੁੰਦਾ, ਚਿਕਨ ਹੋ ਗਿਆ, ਅੰਡੇ ਹੋ ਗਏ, ਹਨਾ, ਸੋਇਆਬੀਨ ਦੀਆਂ ਬੜੀਆਂ ਹੋ ਗਈਆਂ, ਇਹਨਾਂ ਦੇ ਵਿੱਚ ਹੁੰਦਾ ਵਾ। ਜੇ ਤੁਸੀਂ ਨੌਨ ਵੈਜ ਖਾ ਲੈਂਦੇ ਹੋ ਤਾਂ ਲੰਚ ਦੇ ਵਿੱਚ ਵੀ ਤੁਸੀਂ ਆਂਡੇ ਘੱਟੋ ਘੱਟ 4-5 ਆਂਡੇ ਜ਼ਰੂਰ ਉਬਲੇ ਹੋਏ ਐਡ ਕਰੋ। ਜਿਹੜਾ ਉਹਦਾ ਯੈਲੋ ਪਾਰਟ ਹੁੰਦਾ, ਯੈਲੋ ਪਾਰਟ ਕੱਢ ਦਿਓ, 4-5 ਉਬਲੇ ਹੋਏ ਆਂਡੇ ਜ਼ਰੂਰ ਐਡ ਕਰੋ ਜੀ, ਨੰਬਰ 1। ਨੰਬਰ 2 ਦੇ ਵਿੱਚ ਜਾਂ ਫਿਰ ਤੁਸੀਂ ਆਂਡੇ ਨਹੀਂ ਲੈਣੇ ਤਾਂ ਚਿਕਨ ਖਾ ਸਕਦੇ ਹੋ, ਚਿਕਨ ਵੀ ਖਾਓ ਤੁਸੀਂ, ਠੀਕ ਹੈ ਜੀ। 150-200 ਗ੍ਰਾਮ ਖਾਣਾ, ਉਹ ਤੋਂ ਵੱਧ ਨਹੀਂ ਖਾਣਾ ਹੈਗਾ। 200 ਗ੍ਰਾਮ ਵੱਧ ਤੋਂ ਵੱਧ ਖਾ ਸਕਦੇ ਹੋ, ਉਹ ਤੋਂ ਵੱਧ ਤੁਸੀਂ ਖਾਣਾ ਨਹੀਂ ਹੈਗਾ, ਕਿਉਂਕਿ ਜਿਹੜੀ ਸਾਡੀ ਬੋਡੀ ਹੈ ਨਾ, 200 ਗ੍ਰਾਮ ਪ੍ਰੋਟੀਨ ਤੋਂ ਵੱਧ ਜ਼ਿਆਦਾ ਮਤਲਬ ਵੀ ਉਹਨੂੰ ਅਸੈਪਟ ਵੀ ਨਹੀਂ ਕਰਦੀ ਹੈਗੀ ਤੇ ਪ੍ਰੋਟੀਨ ਨਾਲ ਜਿਹੜਾ ਤੁਹਾਡਾ ਸਾਰਾ ਉਹ ਖਰਾਬ ਹੀ ਜਾਣਾ ਵਾ। ਸੋ ਇਸ ਕਰਕੇ 200 ਗ੍ਰਾਮ ਤੁਸੀਂ ਚਿਕਨ ਲੈ ਸਕਦੇ ਹੋ, ਬੋਇਲ ਚਿਕਨ ਲੈ ਲਓ ਜਾਂ ਓਲੀਵ ਆਇਲ ਉਹਦੇ ਵਿੱਚ ਬਣਾ ਲਓ, ਤੇਲ ਦੇ ਵਿੱਚ ਬਣਾ ਲਓ ਜਾਂ ਫਰਾਈ ਕਰਕੇ ਜੇ ਓਲੀਵ ਆਇਲ ਦੇ ਵਿੱਚ ਬਣਾ ਸਕਦੇ ਹੋ ਜਾਂ ਸਟੀਮ ਕਰਕੇ ਬਣਾ ਸਕਦੇ ਹੋ। ਸਭ ਤੋਂ ਵਧੀਆ ਸੋਰਸ ਆ ਇਹ ਚਿਕਨ ਦਾ, ਹਨਾ। ਤੁਹਾਨੂੰ ਪ੍ਰੋਟੀਨ ਹੀ ਪ੍ਰੋਟੀਨ ਮਿਲੇਗਾ, ਫੈਟ ਉਹਦੇ ਵਿੱਚ ਹੈ ਨਹੀਂ ਗੀ, ਕਾਰਬੋਹਾਈਡਰੇਟ ਵੀ ਉਹਦੇ ਵਿੱਚ ਹੈ ਨਹੀਂ। ਉਬਲੇ ਹੋਏ ਅੰਡੇ ਐਡ ਕਰ ਸਕਦੇ ਹੋ। ਜੇ ਨਹੀਂ ਤੁਸੀਂ ਮਤਲਬ ਇਹ ਚੀਜ਼ਾਂ ਨੌਨ ਵੈਜ ਨਹੀਂ ਖਾਂਦੇ ਤਾਂ ਤੁਸੀਂ ਸੋਇਆਬੀਨ ਦੀਆਂ ਬੜੀਆਂ ਖਾ ਸਕਦੇ ਹੋ, ਠੀਕ ਹੈ ਜੀ, ਬਣਾ ਕੇ, ਤੇ ਜਾਂ ਫਿਰ ਤੁਸੀਂ ਪਨੀਰ ਐਡ ਕਰ ਸਕਦੇ ਹੋ ਉਹਦੇ ਵਿੱਚ। ਤੁਸੀਂ ਇਹ ਚੀਜ਼ਾਂ ਬਣਾ ਕੇ ਖਾਓ, ਉਹਦੇ ਵਿੱਚ ਯਾਨੀ ਕਿ ਪ੍ਰੋਟੀਨ ਆ ਜਿਹੜਾ ਉਹਨੂੰ ਐਡ ਕਰਨਾ ਹੀ ਕਰਨਾ ਵਾ। ਇਸੇ ਤਰ੍ਹਾਂ ਡਿਨਰ ਦੇ ਵਿੱਚ ਤੁਸੀਂ ਚਿਕਨ ਖਾ ਸਕਦੇ ਹੋ, ਨਾਲ ਤੁਸੀਂ ਉਬਲੇ ਅੰਡੇ ਲੈ ਸਕਦੇ ਹੋ, ਅੰਡੇ ਦੀ ਭੁਰਜੀ ਬਣਾ ਸਕਦੇ ਹੋ, ਯਾਨੀ ਕਿ ਅੰਡੇ ਨੂੰ ਕਿਸੇ ਵੀ ਫਾਰਮ ਦੇ ਵਿੱਚ ਤੁਸੀਂ ਖਾ ਸਕਦੇ ਹੋ, ਠੀਕ ਹੈ ਜੀ। ਤੇ ਜੇ ਨਹੀਂ ਮਤਲਬ ਤੁਸੀਂ ਆਂਡੇ ਉਂਡੇ ਖਾਣੇ ਹੈਗੇ, ਜਿਵੇਂ ਮੈਂ ਲੰਚ ਦੇ ਵਿੱਚ ਤੁਹਾਨੂੰ ਦੱਸਿਆ ਵਾ, ਤੁਸੀਂ ਸੋਇਆਬੀਨ ਦੀਆਂ ਬੜੀਆਂ ਹੋ ਗਈਆਂ, ਉਹ ਲੈ ਸਕਦੇ ਹੋ, ਜਾਂ ਫਿਰ ਤੁਸੀਂ ਪਨੀਰ ਲੈ ਸਕਦੇ ਹੋ, ਟੋਫੂ ਪਨੀਰ ਲੈ ਸਕਦੇ ਹੋ, ਦੂਜਾ ਰਾਹ ਪਨੀਰ ਲੈ ਸਕਦੇ ਹੋ, ਕਿਸੇ ਵੀ ਤਰ੍ਹਾਂ ਯਾਨੀ ਕਿ ਪ੍ਰੋਟੀਨ ਤੁਸੀਂ ਐਡ ਕਰਨਾ ਹੀ ਕਰਨਾ ਵਾ। ਪ੍ਰੋਟੀਨ ਦਾ ਸਾਡੀ ਬੋਡੀ ਦੇ ਵਿੱਚ ਬਹੁਤ ਜ਼ਿਆਦਾ ਕੰਮ ਆ। ਜਿਹੜੇ ਸਾਡੇ ਮਸਲ ਟੁੱਟਦੇ ਨੇ, ਅਸੀਂ ਵਰਕਆਊਟ ਜਦੋਂ ਕਰਦੇ ਆ ਨਾ, ਉਹ ਸਾਡੇ ਜਿਹੜੇ ਮਸਲ ਨੇ ਬਰੀਕ ਬਰੀਕ ਟੁੱਟਦੇ ਨੇ ਤੇ ਉਹਦੀ ਰਿਪੇਅਰ ਕਰਨ ਦੇ ਵਿੱਚ ਜਿਹੜਾ ਪ੍ਰੋਟੀਨ ਆ, ਹਨਾ, ਉਹ ਬਹੁਤ ਜ਼ਿਆਦਾ ਕੰਮ ਕਰਦਾ ਵਾ। ਜੋ ਜਿੰਨਾ ਤੁਸੀਂ ਪ੍ਰੋਟੀਨ ਖਾਓਗੇ, ਉਹਦੇ ਨਾਲ ਤੁਹਾਡਾ ਜਿਹੜਾ ਮਸਲ ਆ, ਮਸਲ ਵੀ ਗਰੋ ਹੋਏਗਾ, ਤੁਹਾਡਾ ਬੋਡੀ weight ਵੀ ਘਟੇਗਾ ਹੀ ਘਟੇਗਾ। ਜਦੋਂ ਤੱਕ ਤੁਸੀਂ ਆਪਣੀ diet ਦੇ ਵਿੱਚ ਕਿਸੇ ਵੀ ਮੀਲ ਦੇ ਵਿੱਚ ਤੁਸੀਂ ਆਪਣਾ ਪ੍ਰੋਟੀਨ ਤੁਸੀਂ ਸ਼ਾਮਿਲ ਨਹੀਂ ਕਰੋਗੇ, ਉਦੋਂ ਤੱਕ ਜਿਹੜਾ ਤੁਹਾਡਾ ਬੋਡੀ weight ਆ ਤੁਹਾਡਾ ਘਟਣਾ ਨਹੀਂ ਹੈਗਾ, ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ। ਸੋ ਇਸ ਕਰਕੇ ਜਦੋਂ ਵੀ ਤੁਸੀਂ ਕੁਝ ਖਾਣਾ ਵਾ ਤਾਂ ਉਹਦੇ ਵਿੱਚ ਤੁਸੀਂ ਪ੍ਰੋਟੀਨ ਐਡ ਕਰਨਾ ਹੀ ਕਰਨਾ ਵਾ। ਜਿਹੜੇ ਮਤਲਬ ਵੀ ਨੌਨ ਵੈਜ ਨਹੀਂ ਖਾਂਦੇ ਹੈਗੇ ਨਾ, ਤਾਂ ਮੈਂ ਉਹਨਾਂ ਨੂੰ ਕਹੂੰਗਾ ਕਿ ਯਾਰ ਤੁਸੀਂ ਪ੍ਰੋਟੀਨ ਦੂਜਾ ਜਿਹੜਾ ਮਿਲਦਾ ਨਾ, ਡੱਬਿਆਂ ਦੇ ਵਿੱਚ ਮਿਲਦਾ ਵਾ, ਸਪਲੀਮੈਂਟ ਹੁੰਦਾ ਵਾ, ਉਹ ਪ੍ਰੋਟੀਨ ਤੁਸੀਂ ਖਾਣਾ ਸ਼ੁਰੂ ਕਰ ਦਿਓ ਜੇ ਤੁਸੀਂ ਨੌਨ ਵੈਜ ਨਹੀਂ ਖਾਂਦੇ ਹੈਗੇ। ਕਿਉਂਕਿ ਦੇਖੋ, ਉਹ ਪ੍ਰੋਟੀਨ ਜੇ ਤੁਸੀਂ ਖਾਓਗੇ, ਉਹਦਾ ਯਾਰ ਕੋਈ ਨੁਕਸਾਨ ਨਹੀਂ ਹੈਗਾ। ਲੋਕ ਐਵੇਂ ਗੱਲਾਂ ਬਣਾਈ ਜਾਂਦੇ ਨੇ, ਐਵੇਂ ਕਹੀ ਜਾਂਦੇ ਨੇ। ਜਿਨ੍ਹਾਂ ਨੇ ਕਦੇ ਯੂਜ਼ ਨਹੀਂ ਨਾ ਕੀਤੇ ਹੈਗੇ, ਟਰਾਈ ਨਹੀਂ ਕੀਤੇ ਹੈਗੇ, ਉਹ ਵੈਸੇ ਗੱਲਾਂ ਬਣਾਈ ਜਾਂਦੇ ਨੇ, ਯਾਰ ਉਹ ਡੱਬੇ ਵਾਲੇ ਪ੍ਰੋਟੀਨ ਦਾ ਕੋਈ ਫਾਇਦਾ ਨਹੀਂ ਹੈਗਾ, ਉਹਦਾ ਨੁਕਸਾਨ ਆ, ਉਹਦਾ ਐ ਆ ਜੋ ਆ, ਹਨਾ। ਉਹਨਾਂ ਨੇ ਆਪ ਕਦੇ ਯੂਜ਼ ਨਹੀਂ ਕੀਤਾ ਹੋਇਆ ਹੁੰਦਾ, ਉਹ ਤੁਹਾਨੂੰ ਕਹੀ ਜਾਣਗੇ ਵੀ ਯਾਰ ਤੁਸੀਂ ਨਾ ਖਾਓ, ਉਹਨਾਂ ਦਾ ਕੋਈ ਨੁਕਸਾਨ ਨਹੀਂ ਹੈਗਾ। ਮੈਨੂੰ 10-15 ਸਾਲ ਹੋ ਗਏ ਮੈਨੂੰ ਯੂਜ਼ ਕਰਦੇ ਨੂੰ, ਮੈਂ ਉਹ ਯੂਜ਼ ਕਰਦਾ ਹੀ ਕਰਦਾ ਵਾਂ। ਮੈਨੂੰ ਅੱਜ ਤੱਕ ਉਹਦਾ ਕਦੇ ਕੋਈ ਵੀ ਨੁਕਸਾਨ ਨਹੀਂ ਹੋਇਆ ਹੈਗਾ, ਮੈਨੂੰ ਉਹਦਾ ਬੈਨੀਫਿਟ ਹੀ ਹੋਇਆ ਵਾ। ਸੋ ਇਸ ਕਰਕੇ ਜਿਹੜੀ ਚੀਜ਼ ਮੈਂ ਆਪਣੇ ਸਰੀਰ ਤੇ ਹੰਢਿਆਈ ਆ ਜਾਂ ਮੈਂ ਉਹਦਾ ਮਤਲਬ ਐਕਸਪੈਰੀਮੈਂਟ ਕੀਤਾ ਵਾ, ਉਹੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ। ਤੁਹਾਨੂੰ ਮੈਂ ਫਾਲਤੂ ਚੀਜ਼ ਕੋਈ ਨਹੀਂ ਦੱਸਾਂਗਾ। ਤੁਸੀਂ ਕਿਹੜੇ ਪ੍ਰੋਟੀਨ ਲੈਣੇ ਆ, ਕਿਹੜੇ ਨਹੀਂ ਲੈਣੇ ਹੈਗੇ। ਜਿਹੜੇ 3-4 ਵਧੀਆ ਪ੍ਰੋਟੀਨ ਹੈਗੇ ਨੇ, ਅਗਰ ਤੁਸੀਂ ਉਹ ਲੈਣਾ ਚਾਹੁੰਦੇ ਹੋ ਤਾਂ ਮੈਂ ਉਹਨਾਂ ਦੇ ਲਿੰਕ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ। ਤੁਸੀਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਤੁਸੀਂ ਉਹਨਾਂ ਵਿੱਚੋਂ ਕੋਈ ਵੀ ਪ੍ਰੋਟੀਨ ਆ ਜਿਹੜਾ ਤੁਸੀਂ ਲੈ ਸਕਦੇ ਹੋ ਨਾ। 4-5 ਹਜ਼ਾਰ ਰੁਪਏ ਦਾ ਪ੍ਰੋਟੀਨ ਦਾ ਆਏਗਾ, ਤਾਂ ਤੁਸੀਂ ਉਹ ਤੁਹਾਡਾ ਜਿਹੜਾ ਪ੍ਰੋਟੀਨ ਮਹੀਨਾ ਇੱਕ 30 ਦਿਨ, 45 ਦਿਨ ਨੋਰਮਲੀ ਤੁਹਾਡੇ ਨਿਕਲ ਜਾਣਗੇ। ਤੁਸੀਂ ਉਹਨੂੰ ਪਾਣੀ ਦੇ ਵਿੱਚ ਪਾਓ, ਘੋਲੋ ਤੇ ਜਦੋਂ ਮਰਜ਼ੀ ਤੁਸੀਂ ਲੈ ਸਕਦੇ ਹੋ। ਉਹਦੇ ਨਾਲ ਤੁਹਾਡੀ ਹੈਲਥ ਆ ਜਿਹੜੀ ਫਿੱਟ ਰਹੇਗੀ, ਹਨਾ, ਹੈਲਦੀ ਰਹੋਗੇ, ਤੁਹਾਡਾ ਜਿਹੜਾ ਬੋਡੀ weight ਆ ਉਹ ਵੀ ਤੁਹਾਡਾ ਘਟਣਾ ਸ਼ੁਰੂ ਹੋ ਜਾਏਗਾ ਜੀ। ਅਸੀਂ ਲੋਕ ਪਤਾ ਕੀ ਕਰਦੇ ਹਾਂ? ਅਸੀਂ ਮਤਲਬ ਵੀ ਸਮੋਸੇ ਹੋ ਗਏ, ਕੁਲਚੇ ਹੋ ਗਏ, ਛੋਲੇ ਭਟੂਰੇ ਹੋ ਗਏ, ਨਾਨ ਛੋਲੇ ਹੋ ਗਏ, ਹਨਾ, ਬਰਗਰ ਹੋ ਗਿਆ, ਪੀਜ਼ਾ ਹੋ ਗਿਆ, ਅਸੀਂ ਇਹੋ ਜਿਹੀ ਚੀਜ਼ਾਂ ਨੂੰ ਜ਼ਿਆਦਾ ਰੈਫਰ ਕਰਦੇ ਹਾਂ, ਅਸੀਂ ਇਹ ਚੀਜ਼ਾਂ ਜ਼ਿਆਦਾ ਖਾਂਦੇ ਹਾਂ। ਜਦ ਕਿ ਦੇਖੋ, ਉਹ ਚੀਜ਼ਾਂ ਦੇ ਵਿੱਚ ਨਾ ਤਾਂ ਪ੍ਰੋਟੀਨ ਹੈਗਾ ਉਹਦੇ ਵਿੱਚ, ਨਾ ਗੁੱਡ ਫੈਟ ਹੈਗੀ ਉਹਦੇ ਵਿੱਚ, ਨਾ ਗੁੱਡ ਕਾਰਬੋਹਾਈਡਰੇਟ ਹੈਗੇ ਉਹਦੇ ਵਿੱਚ, ਕੋਈ ਚੀਜ਼ ਨਹੀਂ ਹੈਗੀ। ਅਸੀਂ ਉਹ ਚੀਜ਼ਾਂ ਖਾਈ ਜਾਂਦੇ ਹਾਂ ਜਿਹੜੀ ਸਾਨੂੰ ਮਤਲਬ ਵੀ ਬਿਮਾਰੀਆਂ ਲੱਗਣ, ਸਾਡਾ ਬੋਡੀ weight ਵਧੇ। ਅਸੀਂ ਖੁਦ ਕਹਿੰਦੇ ਹਾਂ, ਅਸੀਂ ਆਪ ਕਹਿੰਦੇ ਹਾਂ ਵੀ ਯਾਰ ਕੋਈ ਬਿਮਾਰੀ ਆਵੇ ਸਾਨੂੰ ਚਿਮੜੇ, ਅਸੀਂ ਪੈਸੇ ਦੇ ਕੇ ਬਿਮਾਰੀਆਂ ਖਰੀਦਦੇ ਪਏ ਹਾਂ। ਸੋ ਜੇ ਤੁਸੀਂ ਉਹ ਚੀਜ਼ਾਂ ਖਾ ਸਕਦੇ ਹੋ, ਉਹਨਾਂ ਦੀ ਥਾਂ ਤੇ ਤੁਸੀਂ ਪ੍ਰੋਟੀਨ ਐਡ ਕਿਉਂ ਨਹੀਂ ਕਰਦੇ ਹੈਗੇ? ਡੱਬੇ ਵਾਲੇ ਪ੍ਰੋਟੀਨ ਵੀ ਤਾਂ ਤੁਸੀਂ ਖਾ ਹੀ ਸਕਦੇ ਹੋ, ਉਹਨਾਂ ਨਾਲੋਂ ਤਾਂ ਵਧੀਆ ਬਰਗਰ ਪੀਜ਼ਿਆਂ ਨਾਲੋਂ, ਉਹਨਾਂ ਨਾਲੋਂ ਵਧੀਆ ਨੇ ਇਹ। ਸੋ ਇਸ ਕਰਕੇ ਤੁਸੀਂ ਪ੍ਰੋਟੀਨ ਆਪਣੀ diet ਦੇ ਵਿੱਚ ਸ਼ਾਮਲ ਕਰੋ ਹੀ ਕਰੋ। ਦੇਖੋ, ਜਿਹੜੇ ਬਰਗਰ ਪੀਜ਼ੇ ਨੇ, ਇਹਨਾਂ ਨੇ ਤੁਹਾਡਾ ਕੋਈ ਮਸਲ ਨਹੀਂ ਬਣਾਉਣਾ ਹੈਗਾ, ਉਹਨੇ ਕੋਈ ਮਤਲਬ ਵੀ ਤੁਹਾਡੀ ਬੋਡੀ ਦੇ ਵਿੱਚ ਹੈਲਦੀ ਤੁਹਾਨੂੰ ਰੱਖਣਾ ਨਹੀਂ ਹੈਗਾ, ਉਹਨੇ ਤੁਹਾਨੂੰ ਬਿਮਾਰੀਆਂ ਲਾਉਣੀਆਂ ਨੇ ਉਹਨੇ। ਜੇ ਤੁਸੀਂ ਪ੍ਰੋਟੀਨ ਐਡ ਕਰੋਗੇ, ਪ੍ਰੋਟੀਨ ਨੇ ਤੁਹਾਨੂੰ ਕੋਈ ਬਿਮਾਰੀ ਨਹੀਂ ਲਾਉਣੀ ਹੈਗੀ, ਤੁਹਾਡਾ ਮਸਲ ਗਰੋ ਕਰਨ ਦੇ ਵਿੱਚ ਤੁਹਾਡੀ ਹੈਲਪ ਕਰੇਗਾ, ਤੁਹਾਡਾ ਬੋਡੀ weight ਘਟਾਉਣ ਦੇ ਵਿੱਚ ਤੁਹਾਡੀ ਮਦਦ ਕਰੇਗਾ ਤੇ ਤੁਹਾਨੂੰ ਹੈਲਦੀ ਰੱਖਣ ਦੇ ਵਿੱਚ ਤੁਹਾਡੀ ਮਦਦ ਕਰੇਗਾ। ਸੋ ਇਸ ਕਰਕੇ ਆਪਣੀ diet ਦੇ ਵਿੱਚ ਪ੍ਰੋਟੀਨ ਹਮੇਸ਼ਾ ਐਡ ਕਰੋ ਹੀ ਕਰੋ। ਪ੍ਰੋਟੀਨ ਤੋਂ ਬਿਨਾਂ ਤੁਸੀਂ ਕੋਈ ਵੀ ਚੀਜ਼ ਨਹੀਂ ਖਾਣੀ ਹੈਗੀ। ਸੋ ਜਿਹੜਾ ਪ੍ਰੋਟੀਨ ਆ, ਉਹਦੇ ਸਾਡੇ ਲਈ ਬਹੁਤ ਜ਼ਿਆਦਾ ਬੈਨੀਫਿਟ ਨੇ। ਜਦੋਂ ਤੱਕ ਅਸੀਂ ਪ੍ਰੋਟੀਨ ਖਾਵਾਂਗੇ, ਅਸੀਂ ਹੈਲਦੀ ਰਵਾਂਗੇ। ਜਦੋਂ ਅਸੀਂ ਆਪਣੀ diet ਦੇ ਵਿੱਚ ਪ੍ਰੋਟੀਨ ਘਟਾਤਾ, ਖਾਣਾ ਬੰਦ ਕਰਤਾ, ਤਾਂ ਅਸੀਂ ਅਨਹੈਲਦੀ ਹੋ ਜਾਵਾਂਗੇ ਉਦੋਂ ਹੀ। ਤੇ ਜਿਹੜਾ ਪ੍ਰੋਟੀਨ ਆ ਨਾ, ਸਾਡੀ ਸਕਿਨ ਵਾਸਤੇ ਬਹੁਤ ਵਧੀਆ ਵਾ। ਸਾਡੀ ਸਕਿਨ ਦੇ ਵਿੱਚ ਗਲੋ ਕਰਦਾ ਵਾ, ਸਕਿਨ ਨੂੰ ਮਤਲਬ ਵੀ ਐਨ ਫਿੱਟ ਰੱਖਦਾ। ਜਿਵੇਂ ਤੁਸੀਂ ਦੇਖਣਾ ਨਾ, ਕਈਆਂ ਮਤਲਬ ਵੀ ਬੰਦੇ ਦੇ ਛੇਤੀ ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ ਉਹਨਾਂ ਦੇ ਮੂੰਹ ਦੇ ਉੱਤੇ, ਜਿਹੜੇ ਮਤਲਬ ਵੀ ਉਹਨਾਂ ਦੀ ਉਮਰ ਇੰਨੀ ਹੁੰਦੀ ਵੀ ਨਹੀਂ ਹੈਗੀ, ਉਹਨਾਂ ਦੀ ਏਜ ਆ ਜਿਹੜੀ ਹੈ ਨਾ ਵੱਧ ਲੱਗਣੀ ਸ਼ੁਰੂ ਹੋ ਜਾਂਦੀ, ਕਿਉਂਕਿ ਉਹਨਾਂ ਦੇ ਮੂੰਹ ਦੇ ਉੱਤੇ ਝੁਰੜੀਆਂ ਵਗੈਰਾ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ। ਉਹ ਕਾਹਦੇ ਕਰਕੇ ਪੈਂਦੀਆਂ ਨੇ? ਇਸੇ ਕਰਕੇ ਪੈਂਦੀਆਂ ਨੇ ਕਿਉਂਕਿ ਉਹ ਆਪਣੀ diet ਦੇ ਵਿੱਚ ਪ੍ਰੋਟੀਨ ਨੂੰ ਸ਼ਾਮਿਲ ਨਹੀਂ ਕਰਦੇ ਹੈਗੇ।
ਜਿਹੜੇ ਹੇਅਰ ਆ ਸਾਡੇ, ਹਨਾ, ਵਾਲ ਆ ਸਾਡੇ, ਵਾਲਾਂ ਲਈ ਬਹੁਤ ਜ਼ਿਆਦਾ ਫਾਇਦੇਮੰਦ ਆ ਪ੍ਰੋਟੀਨ, ਕਿਉਂਕਿ ਤੁਸੀਂ ਦੇਖਿਆ ਹੋਣਾ ਕਈਆਂ ਦੇ ਉਮਰ ਤੋਂ ਪਹਿਲਾਂ ਹੀ ਵਾਲ ਚਿੱਟੇ ਹੋਣੇ ਸ਼ੁਰੂ ਹੋ ਜਾਂਦੇ ਆ, ਹਨਾ। ਅੱਜ ਕੱਲ੍ਹ ਹਰ ਇੱਕ ਬੰਦੇ ਦੇ ਮਤਲਬ ਇਹੀ ਚੱਲੀ ਜਾਂਦਾ, ਉਹ ਇਹੀ ਕਾਰਨ ਆ ਅਸੀਂ ਆਪਣੀ diet ਦੇ ਵਿੱਚ ਪ੍ਰੋਟੀਨ ਨਹੀਂ ਲੈਂਦੇ। ਜਦੋਂ ਤੱਕ ਅਸੀਂ ਆਪਣੀ diet ਦੇ ਵਿੱਚ ਪ੍ਰੋਟੀਨ ਐਡ ਨਹੀਂ ਕਰਾਂਗੇ, ਅਸੀਂ ਪ੍ਰੋਟੀਨ ਨਹੀਂ ਖਾਵਾਂਗੇ, ਉਦੋਂ ਤੱਕ ਸਾਨੂੰ ਇਹ ਪ੍ਰੋਬਲਮਾਂ ਆਉਣੀਆਂ ਹੀ ਆਉਣੀਆਂ ਨੇ। ਤੁਸੀਂ ਪ੍ਰੋਟੀਨ ਲੈਣਾ ਸ਼ੁਰੂ ਕਰ ਦਿਓ, ਤੁਸੀਂ ਖੁਦ ਦੇਖਣਾ, ਜਦੋਂ ਤੁਸੀਂ ਪ੍ਰੋਟੀਨ ਲੈਣਾ ਸ਼ੁਰੂ ਕਰ ਦੋਗੇ ਨਾ, ਤੁਸੀਂ ਖੁਦ ਦੇਖਣਾ ਤੁਹਾਡੀ ਸਕਿਨ ਦੇ ਵਿੱਚ ਕਿੰਨਾ ਫਰਕ ਦਿਖਣਾ ਤੁਹਾਨੂੰ ਸ਼ੁਰੂ ਹੋ ਜਾਏਗਾ। ਤੁਹਾਡੀ ਸਕਿਨ ਪਹਿਲਾਂ ਕੀ ਦੀ ਹੋਰ ਹੋਏਗੀ, ਜਦੋਂ ਤੁਸੀਂ ਪ੍ਰੋਟੀਨ ਲੈਣਾ ਸ਼ੁਰੂ ਕਰ ਦੋਗੇ ਨਾ, 15-20 ਦਿਨ ਬਾਅਦ ਹੀ ਤੁਸੀਂ ਖੁਦ ਦੇਖਣਾ ਤੁਹਾਡੀ ਜਿਹੜੀ ਸਕਿਨ ਆ ਉਹ ਕਿਵੇਂ ਦੀ ਹੋ ਜਾਏਗੀ, ਠੀਕ ਹੈ ਜੀ। ਤੇ ਜਿਹੜੇ ਤੁਹਾਡੇ ਵਾਲ ਨੇ ਉਹ ਬਹੁਤ ਵਧੀਆ ਸਲਿਮ ਮੁਲਾਇਮ ਹੋਣੇ ਸ਼ੁਰੂ ਹੋ ਜਾਣਗੇ, ਤੇ ਜਿਹੜੇ ਚਿੱਟੇ ਵਾਲ ਨੇ ਉਹ ਵੀ ਦੇਖੋ ਹੌਲੀ ਹੌਲੀ ਤੁਸੀਂ ਉਹ ਬਲੈਕ ਹੋਣੇ ਸ਼ੁਰੂ ਹੋ ਜਾਣਗੇ। ਸੋ ਪ੍ਰੋਟੀਨ ਦੇ ਬਹੁਤ ਜ਼ਿਆਦਾ ਬੈਨੀਫਿਟ ਨੇ, ਪ੍ਰੋਟੀਨ ਦਾ ਕੋਈ ਵੀ ਨੁਕਸਾਨ ਨਹੀਂ ਹੈਗਾ ਜੀ, ਫਾਇਦੇ ਹੀ ਫਾਇਦੇ ਆ। ਸੋ ਇਸ ਕਰਕੇ ਆਪਣੀ diet ਦੇ ਵਿੱਚ ਪ੍ਰੋਟੀਨ ਨੂੰ ਜ਼ਿਆਦਾ ਤੋਂ ਜ਼ਿਆਦਾ ਐਡ ਕਰੋ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ, ਜਾਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਤੁਸੀਂ ਮੈਨੂੰ ਆਪਣਾ ਸਵਾਲ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।